ਅੱਜ ਇੱਕ ਖਾਸ ਗੱਲਬਾਤ ਤੁਹਾਡੇ ਨਾਲ ਕਰਨੀ ਹੈ। Canada ਦੇ ਵਿੱਚ ਠੱਗਾਂ ਨੇ ਠੱਗੀ ਮਾਰਨ ਦਾ ਇੱਕ ਨਵਾਂ ਤਰੀਕਾ ਲੱਭਿਆ ਤੇ ਅੰਟਾਰੀਓ ਦੀ ਇੱਕ ਔਰਤ ਇਸ ਠੱਗੀ ਦਾ ਸ਼ਿਕਾਰ ਹੁੰਦੀ ਹੁੰਦੀ ਬਚੀ ਹੈ। ਹੋਇਆ ਕੀ ਹੈ ਕਿ ਅੰਟਾਰੀਓ ਦੇ ਵਿੱਚ ਇਸ ਔਰਤ ਦੇ ਘਰ ਇੱਕ ਪੈਕੇਜ ਡਿਲੀਵਰ ਹੋਇਆ। ਜਿੱਦਾਂ ਆਮ ਤੌਰ ਦੇ ਉੱਤੇ ਬਹੁਤ ਸਾਰੇ ਪੈਕੇਟ ਜਿਹੜੇ ਆਉਂਦੇ ਆ, ਆਪਾਂ ਆਰਡਰ ਕਰ ਦਿੰਦੇ ਆ, ਤੇ ਉਹਦੇ ਵਿੱਚ ਮੈਕਬੁੱਕ ਸੀ। ਪੰਜ ਹਜ਼ਾਰ ਡਾਲਰ ਦੀ ਮੈਕਬੁੱਕ ਪ੍ਰੋ ਲੈਪਟਾਪ ਉਹਦੇ ਘਰ ਦੇ ਵਿੱਚ ਆਇਆ, ਜਿਹਦੇ ਉੱਤੇ ਨਾਂ ਕਿਸੇ ਹੋਰ ਦਾ ਲਿਖਿਆ ਸੀ, ਐਡਰੈਸ ਉਹਨਾਂ ਦਾ ਲਿਖਿਆ ਸੀ। ਉਹਨਾਂ ਨੇ ਉਹਨੂੰ ਦੇਖਿਆ ਤੇ ਨਾਲ ਹੀ ਉਹਨਾਂ ਨੇ ਇਹ ਦੇਖਿਆ ਕਿ ਜਿਹੜਾ ਉਹਨਾਂ ਦਾ ਕੋਸਟਕੋ ਦੇ ਉੱਤੇ ਉਹਨਾਂ ਦਾ ਜਿਹੜਾ ਕ੍ਰੈਡਿਟ ਕਾਰਡ ਆ, ਉਹਦੇ ਉੱਤੇ ਉਣੰਜਾ ਸੌ ਡਾਲਰ ਚਾਰਜ ਹੋ ਗਏ ਆ। ਇਹਦਾ ਮਤਲਬ ਇਹ ਆ ਕਿ ਪਰ ਉਹ ਮੈਕਬੁੱਕ ਉਹਨਾਂ ਨੇ ਆਰਡਰ ਨਹੀਂ ਕੀਤੀ, ਡਿਲੀਵਰੀ ਉਹਨਾਂ ਦੇ ਘਰ ਆ ਗਈ ਆ। ਥੋੜੇ ਚਿਰ ਬਾਅਦ ਇੱਕ ਊਬਰ ਪਿਕਅਪ ਵਾਲਾ ਆਉਂਦਾ ਤੇ ਉਹ ਉਹਨਾਂ ਨੂੰ ਕਹਿੰਦਾ ਵੀ ਜੀ, ਤੁਹਾਡੇ ਘਰ ਦੇ ਵਿੱਚ ਕਿਸੇ ਦੇ ਨਾਂ ਦਾ ਗਲਤ ਜਿਹੜੀ ਡਿਲੀਵਰੀ ਆ ਗਈ ਆ ਤੇ ਉਹਨਾਂ ਦੀ ਆ, ਅਸੀਂ ਦੇਣਾ ਹੈ। ਉਹ ਕਹਿੰਦੇ ਵੀ ਅਸੀਂ ਨਹੀਂ ਦੇਣੀ, ਕਿਉਂਕਿ ਉਹਨਾਂ ਨੇ ਉਸੇ ਵੇਲੇ ਆਪਣਾ ਕ੍ਰੈਡਿਟ ਕਾਰਡ ਚੈੱਕ ਕਰ ਲਿਆ ਸੀ, ਜਿਹਦੇ ਉੱਤੇ ਉਣੰਜਾ ਸੌ ਡਾਲਰ ਪੈ ਚੁੱਕਿਆ ਸੀ। ਬਾਅਦ ਦੇ ਵਿੱਚ ਉਹਨਾਂ ਨੇ ਕੋਸਟਕੋ ਦੇ ਨਾਲ ਸੰਪਰਕ ਕੀਤਾ, ਪੁਲਿਸ ਦੇ ਨਾਲ ਸੰਪਰਕ ਕੀਤਾ ਤੇ ਗੱਲ ਇਹ ਸਾਹਮਣੇ ਆਈ ਕਿ ਪਹਿਲੇ ਵੇਲਿਆਂ ਦੇ ਵਿੱਚ ਕੀ ਕਰਦੇ ਸੀ ਕਿ ਕ੍ਰੈਡਿਟ ਕਾਰਡ ਇਨਫੋਰਮੇਸ਼ਨ ਤੁਹਾਡੀ ਚੋਰੀ ਕਰ ਲੈਂਦੇ ਸੀ ਤੇ ਆਪਣੇ ਐਡਰੈਸ ਦੇ ਉੱਤੇ ਕੁਝ ਵੀ ਆਰਡਰ ਕਰਕੇ ਮੰਗਾ ਲੈਂਦੇ ਸੀ ਜਾਂ ਖਰੀਦ ਲੈਂਦੇ ਸੀ। ਹੁਣ ਕਿਉਂਕਿ ਇੰਨਾ ਇਦਾਂ ਦੇ ਠੱਗ ਵੱਧ ਗਏ ਸੀ, ਕ੍ਰੈਡਿਟ ਕਾਰਡ ਕੰਪਨੀਆਂ ਨੇ ਇਹ ਕਰ ਦਿੱਤਾ ਕਿ ਉਹ ਆਰਡਰ ਤੁਹਾਡੇ ਐਡਰੈਸ ਦੇ ਉੱਤੇ ਜਾਊਗਾ ਜਿਹੜਾ ਐਡਰੈਸ ਉਸ ਕ੍ਰੈਡਿਟ ਕਾਰਡ ਦੇ ਉੱਤੇ ਹੈਗਾ। ਉਹਨਾਂ ਨੇ ਕੀ ਕੀਤਾ, ਇਸ ਫੈਮਿਲੀ ਦੀ ਕ੍ਰੈਡਿਟ ਕਾਰਡ ਇਨਫੋਰਮੇਸ਼ਨ ਚੋਰੀ ਕਰਕੇ ਕੋਸਟਕੋ ਤੋਂ ਮੈਕਬੁੱਕ ਆਰਡਰ ਕਰਕੇ ਤੇ ਉਹਨਾਂ ਦੇ ਐਡਰੈਸ ਦੇ ਉੱਤੇ ਡਿਲੀਵਰ ਕਰਾ ਕੇ ਬਾਹਰ ਉਹਨਾਂ ਨੇ ਵੇਟ ਕਰਨੀ ਸੀ ਕਿ ਜਦੋਂ ਪੈਕੇਟ ਡਿਲੀਵਰ ਹੁੰਦਾ, ਉਹਦੇ ਤੋਂ ਬਾਅਦ ਉਹਨਾਂ ਨੇ ਉਹ ਚੱਕ ਕੇ ਲੈ ਜਾਣਾ ਸੀ ਤੇ ਪੰਜ ਹਜ਼ਾਰ ਡਾਲਰ ਦੀ ਠੱਗੀ ਉਹਨਾਂ ਨੂੰ ਸਾਫ਼ ਤੌਰ ਦੇ ਉੱਤੇ ਬਚ ਜਾਣੀ ਸੀ। ਕੁਦਰਤੀ ਤੌਰ ਤੇ ਉਹ ਘਰ ਸੀ, ਉਹਨਾਂ ਨੇ ਉਹ ਚੱਕ ਲਿਆ, ਅੰਦਰ ਰੱਖ ਲਿਆ, ਦੇਖ ਲਿਆ ਵੀ ਕਿਸੇ ਦੇ ਨਾਂ ਦੇ ਉੱਤੇ ਆਇਆ, ਬਚ ਗਏ। ਤੁਹਾਡੇ ਨਾਲ ਵੀ ਇਦਾਂ ਹੋ ਸਕਦੀ ਆ। ਤੁਹਾਡੇ ਘਰ ਦੇ ਵਿੱਚ ਤੁਹਾਡੇ ਐਡਰੈਸ ਤੇ ਕਿਸੇ ਦੇ ਨਾਂ ਦਾ ਕੋ ਜਿਹੜਾ ਜੇ ਕੋਈ ਪੈਕੇਟ ਆਉਂਦਾ ਆ ਤੇ ਉਹਨੂੰ ਉਹਨੂੰ ਖਿਆਲ ਨਾਲ ਦੇਖੋ। ਤੇ ਦੂਜੀ ਗੱਲ ਇਹ ਆ ਕਿ ਆਪਣਾ ਕ੍ਰੈਡਿਟ ਕਾਰਡ ਤੇ ਆਪਣੀ ਬੈਂਕ ਦੀ ਜਿਹੜੀ ਸਟੇਟਮੈਂਟ ਆ, ਉਹਨੂੰ ਫ੍ਰੀਕੁਐਂਟਲੀ ਮੋਨੀਟਰ ਕਰੋ, ਉਹਨੂੰ ਦੇਖੋ ਵੀ ਉਹਦੇ ਉੱਤੇ ਕੋਈ ਸਸਪੀਸ਼ੀਅਸ ਐਕਟੀਵਿਟੀ ਤਾਂ ਨਹੀਂ ਹੋ ਰਹੀ। ਜੇ ਹੋ ਰਹੀ ਹੈ ਤਾਂ ਪੁਲਿਸ ਦੇ ਨਾਲ ਸੰਪਰਕ ਕਰੋ। ਠੱਗੀ ਦਾ ਇੱਕ ਨਵਾਂ ਤਰੀਕਾ Canada ਦੇ ਵਿੱਚ ਇਹ ਇਸ ਵੇਲੇ ਚੱਲ ਰਿਹਾ, ਬਚ ਕੇ ਰਹੋ।